ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਮੇਰਾ ਨਾਮ ਮਨਵੀਰ ਹੈ। ਅੱਜ ਮੈਂ ਆਪਣੇ ਦਫ਼ਤਰ ਤੋਂ ਜਲਦੀ ਘਰ ਆ ਗਿਆ ਸੀ। ਵੈਸੇ ਤਾਂ ਮੈਂ ਸ਼ਾਮ ਦੇ ਪੰਜ ਵਜੇ ਘਰ ਆਉਂਦਾ ਸੀ, ਪਰ ਅੱਜ ਮੇਰੇ ਮਾਲਕ ਦਾ ਜਨਮਦਿਨ ਸੀ, ਇਸ ਲਈ ਉਹਨਾਂ ਨੇ ਜਲਦੀ ਛੁੱਟੀ ਕਰ ਦਿੱਤੀ ਸੀ। ਜਦੋਂ ਮੈਂ ਘਰ ਪਹੁੰਚਿਆ ਤਾਂ ਆਪਣੀ ਪਤਨੀ ਰਵੀਨਾ ਨੂੰ ਆਵਾਜ਼ ਮਾਰੀ, ਉਹ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਫਿਰ ਮੈਂ ਆਪਣੇ ਕਮਰੇ ਵਿੱਚ ਗਿਆ ਤੇ ਆਪਣੇ ਕੱਪੜੇ ਬਦਲਣ ਲੱਗਾ ਸੀ। ਜਦੋਂ ਮੈਨੂੰ ਬਾਹਰ ਵਾਲੇ ਬਾਥਰੂਮ ਵਿੱਚੋਂ ਕੁਝ ਆਵਾਜ਼ ਸੁਣਾਈ ਦਿੱਤੀ, ਮੈਂ ਸੋਚਿਆ ਸ਼ਾਇਦ ਰਵੀਨਾ ਬਾਥਰੂਮ ਵਿੱਚ ਨਹਾ ਰਹੀ ਹੋਵੇਗੀ। ਫਿਰ ਮੈਂ ਕੱਪੜੇ ਬਦਲਣ ਤੋਂ ਬਾਅਦ ਬਾਹਰ ਆ ਕੇ ਹਾਲ ਵਿੱਚ ਬੈਠ ਗਿਆ ਸੀ। ਉਦੋਂ ਹੀ ਬਾਥਰੂਮ ਵਿੱਚੋਂ ਰਵੀਨਾ ਬਾਹਰ ਆਉਂਦੀ ਹੈ ਤੇ ਮੈਨੂੰ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਹੈ। ਉਸ ਦੇ ਚਿਹਰੇ ਤੋਂ ਰੌਣਕ ਚਲੀ ਗਈ ਸੀ। ਉਹ ਡਰੀ ਹੋਈ ਆਵਾਜ਼ ਵਿੱਚ ਬੋਲੀ, ਤੁਸੀਂ ਅੱਜ ਇੰਨੀ ਜਲਦੀ ਘਰ ਕਿਵੇਂ ਆ ਗਏ? ਜਦੋਂ ਮੈਂ ਪੁੱਛਿਆ ਕਿਉਂ ਮੈਂ ਨਹੀਂ ਆ ਸਕਦਾ ਸੀ, ਤਾਂ ਉਸਨੇ ਕਿਹਾ ਕਿ ਨਹੀਂ, ਅਜਿਹਾ ਨਹੀਂ ਹੈ, ਪਰ ਤੁਸੀਂ ਹਮੇਸ਼ਾ ਸ਼ਾਮ ਨੂੰ ਆਉਂਦੇ ਸੀ। ਮੈਂ ਕਿਹਾ, ਠੀਕ ਹੈ, ਹੁਣ ਜਲਦੀ ਨਾਲ ਖਾਣਾ ਲੈ ਕੇ ਆਵੋ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ। ਤਾਂ ਉਸਨੇ ਕਿਹਾ, ਤੁਸੀਂ ਬੈਠੋ, ਮੈਂ ਕੱਪੜੇ ਪਾ ਕੇ ਵਾਪਸ ਆਉਂਦੀ ਹਾਂ। ਫਿਰ ਰੋਮਾਂਟਿਕ ਹੋ ਕੇ ਮੈਂ ਵੀ ਰਵੀਨਾ ਦੇ ਪਿੱਛੇ ਚਲਾ ਗਿਆ ਸੀ। ਜਿਵੇਂ ਹੀ ਮੈਂ ਕਮਰੇ ਦੇ ਅੰਦਰ ਜਾਣ ਲੱਗਾ ਤਾਂ ਮੈਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਕੋਈ ਬਾਥਰੂਮ ਵਿੱਚੋਂ ਨਿਕਲ ਕੇ ਬਾਹਰ ਵੱਲ ਭੱਜਿਆ ਹੈ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਉੱਥੇ ਕੋਈ ਨਹੀਂ ਸੀ। ਮੈਨੂੰ ਲੱਗਾ ਸ਼ਾਇਦ ਇਹ ਮੇਰਾ ਵਹਿਮ ਹੋਵੇਗਾ। ਫਿਰ ਥੋੜ੍ਹੀ ਦੇਰ ਬਾਅਦ ਮੈਂ ਖਾਣਾ ਖਾਧਾ ਤੇ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਨ ਲੱਗਾ। ਮੈਂ ਵੇਖਿਆ ਅੱਜ ਰਵੀਨਾ ਬਹੁਤ ਖੁਸ਼ ਲੱਗ ਰਹੀ ਸੀ। ਮੈਂ ਰਵੀਨਾ ਨੂੰ ਪੁੱਛਿਆ, ਅੱਜ ਤੁਸੀਂ ਬਹੁਤ ਖੁਸ਼ ਲੱਗ ਰਹੇ ਹੋ, ਕੀ ਗੱਲ ਹੈ? ਤਾਂ ਉਹ ਕਹਿਣ ਲੱਗੀ, ਕੁਝ ਨਹੀਂ, ਬਸ ਵੈਸੇ ਹੀ। ਰਵੀਨਾ ਤੇ ਮੇਰਾ ਵਿਆਹ ਪਰਿਵਾਰ ਦੀ ਮਰਜ਼ੀ ਨਾਲ ਹੋਇਆ ਸੀ। ਰਵੀਨਾ ਮੇਰੀ ਮਾਸੀ ਦੀ ਦਰਾਣੀ ਦੀ ਰਿਸ਼ਤੇਦਾਰੀ ਵਿੱਚੋਂ ਸੀ। ਸਾਡੇ ਵਿਆਹ ਨੂੰ ਦੋ ਸਾਲ ਹੋ ਗਏ ਸੀ, ਪਰ ਸਾਡਾ ਕੋਈ ਬੱਚਾ ਨਹੀਂ ਸੀ। ਜਦੋਂ ਵੀ ਮੈਂ ਰਵੀਨਾ ਨੂੰ ਬੱਚਿਆਂ ਦੀ ਯੋਜਨਾ ਬਣਾਉਣ ਲਈ ਕਿਹਾ ਤਾਂ ਉਹ ਕਹਿੰਦੀ ਸੀ ਕਿ ਜਦੋਂ ਤੱਕ ਅਸੀਂ ਅਮੀਰ ਨਹੀਂ ਹੋ ਜਾਂਦੇ, ਉਦੋਂ ਤੱਕ ਸਾਡੇ ਬੱਚੇ ਨਹੀਂ ਹੋਣਗੇ। ਮੇਰੀ ਪਤਨੀ ਨੂੰ ਅਮੀਰ ਬਣਨ ਦਾ ਜਨੂੰਨ ਸੀ। ਹਾਲਾਂਕਿ ਮੇਰੀ ਤਨਖਾਹ ਨਾਲ ਸਾਰੇ ਖਰਚੇ ਚੱਲ ਜਾਂਦੇ ਸੀ, ਪਰ ਰਵੀਨਾ ਕਹਿੰਦੀ ਕਿ ਸਾਡੇ ਕੋਲ ਵੀ ਬੰਗਲਾ, ਕਾਰ, ਦੌਲਤ ਤੇ ਪ੍ਰਸਿੱਧੀ ਹੋਣੀ ਚਾਹੀਦੀ ਹੈ। ਉਹ ਥੋੜ੍ਹੀ ਲਾਲਚੀ ਕਿਸਮ ਦੀ ਔਰਤ ਸੀ। ਪੈਸੇ ਲਈ ਉਹ ਕੁਝ ਵੀ ਕਰ ਸਕਦੀ ਸੀ। ਭਾਵੇਂ ਕੋਈ ਉਸ ਨੂੰ ਕੁਝ ਵੀ ਕਰਨ ਲਈ ਕਹੇ, ਉਹ ਮਨ੍ਹਾ ਨਹੀਂ ਕਰੇਗੀ। ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਜਦੋਂ ਇੱਕ ਦਿਨ ਮੇਰਾ ਦੋਸਤ ਨਕੁਲ ਸਾਡੇ ਘਰ ਆਇਆ ਹੋਇਆ ਸੀ। ਉਹ ਬਹੁਤ ਪੈਸੇ ਵਾਲਾ ਸੀ। ਉਸ ਦੇ ਪਿਤਾ ਇੱਕ ਬਹੁਤ ਵੱਡੇ ਉਦਯੋਗਪਤੀ ਸੀ। ਜਦੋਂ ਨਕੁਲ ਸਾਡੇ ਘਰ ਆਇਆ ਤਾਂ ਰਵੀਨਾ ਚਾਹ ਨਾਸ਼ਤਾ ਲੈ ਕੇ ਆਉਂਦੀ ਹੈ। ਅਸੀਂ ਚਾਹ ਨਾਸ਼ਤਾ ਕਰ ਰਹੇ ਸੀ ਤੇ ਰਵੀਨਾ ਕੰਧ ਨਾਲ ਲੱਗ ਕੇ ਨਕੁਲ ਵੱਲ ਵੇਖੀ ਜਾ ਰਹੀ ਸੀ। ਮੈਨੂੰ ਆਪਣੇ ਅੰਦਰ ਰਵੀਨਾ ਤੇ ਬਹੁਤ ਗੁੱਸਾ ਆ ਰਿਹਾ ਸੀ। ਫਿਰ ਥੋੜ੍ਹੀ ਦੇਰ ਬਾਅਦ ਮੇਰਾ ਦੋਸਤ ਨਕੁਲ ਚਲਾ ਗਿਆ ਸੀ। ਮੈਂ ਰਵੀਨਾ ਨੂੰ ਝਿੜਕਦੇ ਹੋਏ ਨੇ ਕਿਹਾ ਕਿ ਇਹ ਕੀ ਹਰਕਤਾਂ ਕਰ ਰਹੀ ਸੀ, ਤਾਂ ਉਸਨੇ ਕਿਹਾ, ਕੀ ਹੋਇਆ ਹੈ? ਮੈਂ ਕਿਹਾ, ਤੁਸੀਂ ਉਸ ਨੂੰ ਇਸ ਤਰ੍ਹਾਂ ਕਿਉਂ ਦੇਖ ਰਹੇ ਸੀ? ਇਸ ਦਾ ਕੀ ਮਤਲਬ ਹੈ? ਤਾਂ ਉਹ ਕਹਿਣ ਲੱਗੀ, ਮੈਂ ਸਿਰਫ ਦੇਖ ਹੀ ਰਹੀ ਸੀ, ਉਸ ਨਾਲ ਕੁਝ ਕਰ ਤਾਂ ਨਹੀਂ ਰਹੀ ਸੀ। ਮੈਂ ਕਿਹਾ, ਰਵੀਨਾ, ਹੁਣ ਤੂੰ ਵਿਆਹੀ ਹੋਈ ਔਰਤ ਹੈ, ਇਸ ਲਈ ਇਹ ਸਾਰੀਆਂ ਫਜ਼ੂਲ ਹਰਕਤਾਂ ਕਰਨੀਆਂ ਬੰਦ ਕਰ ਦੇਵੋ, ਨਹੀਂ ਤਾਂ ਤੈਨੂੰ ਬਹੁਤ ਪਛਤਾਉਣਾ ਪਵੇਗਾ। ਫਿਰ ਰਵੀਨਾ ਨੇ ਕਿਹਾ, ਮੈਨੂੰ ਅਮੀਰ ਆਦਮੀ ਬਹੁਤ ਪਸੰਦ ਹਨ। ਮੈਂ ਕਿਹਾ, ਅਸੀਂ ਵੀ ਤਾਂ ਮਿਹਨਤ ਕਰ ਰਹੇ ਹਾਂ, ਇੱਕ ਨਾ ਇੱਕ ਦਿਨ ਜ਼ਰੂਰ ਅਮੀਰ ਬਣਾਂਗੇ। ਤਾਂ ਰਵੀਨਾ ਕਹਿਣ ਲੱਗੀ, ਤੁਸੀਂ ਸਿਰਫ ਮਿਹਨਤ ਹੀ ਕਰਦੇ ਰਹੋ, ਕੁਝ ਕਰਨ ਬਾਰੇ ਕਦੇ ਨਾ ਸੋਚਣਾ। ਮੈਂ ਸੋਚਿਆ ਕਿ ਜੇਕਰ ਮੈਂ ਇੱਥੇ ਕੁਝ ਹੋਰ ਸਮਾਂ ਰਿਹਾ ਤਾਂ ਰਵੀਨਾ ਨਾਲ ਮੇਰੀ ਲੜਾਈ ਹੋ ਜਾਵੇਗੀ।
ਇਸ ਲਈ ਮੈਂ ਤੁਰੰਤ ਉੱਥੋਂ ਚਲਾ ਗਿਆ। ਦੋ ਚਾਰ ਦਿਨਾਂ ਬਾਅਦ ਜਦੋਂ ਮੈਂ ਸ਼ਾਮ ਨੂੰ ਦਫ਼ਤਰ ਤੋਂ ਘਰ ਆਇਆ ਤਾਂ ਦੇਖਿਆ ਕਿ ਨਕੁਲ ਸਾਡੇ ਘਰ ਆਇਆ ਹੋਇਆ ਸੀ ਤੇ ਮੇਰੀ ਪਤਨੀ ਉਸ ਦੇ ਨਾਲ ਬੈਠ ਕੇ ਗੱਲਾਂ ਕਰ ਰਹੀ ਸੀ। ਇਹ ਦ੍ਰਿਸ਼ ਦੇਖ ਕੇ ਮੈਨੂੰ ਗੁੱਸਾ ਚੜ੍ਹ ਗਿਆ ਸੀ। ਮੈਂ ਰਵੀਨਾ ਨਾਲ ਨਕੁਲ ਦੇ ਸਾਹਮਣੇ ਝਗੜਾ ਕਰਨ ਲੱਗ ਪਿਆ ਸੀ। ਰਵੀਨਾ ਰੋਂਦੀ ਹੋਈ ਕਮਰੇ ਵਿੱਚ ਚਲੀ ਗਈ ਸੀ। ਮੈਂ ਕਿਹਾ, ਨਕੁਲ, ਤੁਸੀਂ ਮੈਨੂੰ ਫੋਨ ਕਿਉਂ ਨਹੀਂ ਕੀਤਾ ਕਿ ਤੁਸੀਂ ਮੇਰੇ ਘਰ ਆਏ ਹੋ? ਤਾਂ ਨਕੁਲ ਨੇ ਕਿਹਾ, ਯਾਰ, ਮੈਂ ਤੈਨੂੰ ਫੋਨ ਕਰਨ ਵਾਲਾ ਸੀ, ਤੁਹਾਡੀ ਪਤਨੀ ਨੇ ਮਨ੍ਹਾ ਕਰ ਦਿੱਤਾ ਸੀ ਤੇ ਕਿਹਾ ਤੁਸੀਂ ਆਉਣ ਵਾਲੇ ਹੋ, ਉਦੋਂ ਤੱਕ ਕਮਰੇ ਵਿੱਚ ਆ ਕੇ ਬੈਠ ਜਾਵੋ। ਫਿਰ ਉਹ ਚਾਹ ਬਣਾ ਕੇ ਲੈ ਆਈ ਤੇ ਅਸੀਂ ਗੱਲਾਂ ਕਰਨ ਲੱਗੇ। ਫਿਰ ਨਕੁਲ ਚਲਾ ਗਿਆ ਸੀ। ਮੈਂ ਅੱਜ ਪਹਿਲੀ ਵਾਰ ਰਵੀਨਾ ਨਾਲ ਝਗੜਾ ਕੀਤਾ ਸੀ। ਜਦੋਂ ਤੋਂ ਸਾਡਾ ਵਿਆਹ ਹੋਇਆ ਸੀ, ਮੈਂ ਕਦੇ ਉਸ ਨੂੰ ਉੱਚੀ ਆਵਾਜ਼ ਵਿੱਚ ਕੁਝ ਨਹੀਂ ਕਿਹਾ ਸੀ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਸੀ। ਫਿਰ ਜਦੋਂ ਮੈਂ ਬੈੱਡਰੂਮ ਵਿੱਚ ਗਿਆ ਤਾਂ ਰਵੀਨਾ ਬੈੱਡ ਤੇ ਲੇਟ ਕੇ ਰੋ ਰਹੀ ਸੀ। ਮੈਂ ਕਿਹਾ, ਮਾਫ਼ ਕਰਨਾ ਰਵੀਨਾ, ਮੈਂ ਤੁਹਾਨੂੰ ਝਿੜਕਣਾ ਨਹੀਂ ਚਾਹੁੰਦਾ ਸੀ, ਪਰ ਤੁਸੀਂ ਖੁਦ ਸੋਚੋ ਕਿ ਮੇਰੀ ਗੈਰ ਹਾਜ਼ਰੀ ਵਿੱਚ ਕੋਈ ਬਾਹਰ ਦਾ ਬੰਦਾ ਘਰ ਵਿੱਚ ਆਉਂਦਾ ਹੈ ਤਾਂ ਸਮਾਜ ਵਿੱਚ ਸਾਡੀ ਕੀ ਇੱਜ਼ਤ ਰਹੇਗੀ। ਇਸ ਤੋਂ ਬਾਅਦ ਰਵੀਨਾ ਨੇ ਮੈਨੂੰ ਜੱਫੀ ਪਾ ਕੇ ਕਿਹਾ ਕਿ ਹੁਣ ਮੈਂ ਇਸ ਨੂੰ ਕਦੇ ਨਹੀਂ ਘਰ ਆਉਣ ਦਿਆਂਗੀ। ਫਿਰ ਅਸੀਂ ਖਾਣਾ ਖਾ ਕੇ ਸੌਣ ਲੱਗੇ। ਰਾਤ ਨੂੰ ਅਚਾਨਕ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਰਵੀਨਾ ਬੈੱਡ ਤੇ ਨਹੀਂ ਸੀ। ਜਦੋਂ ਮੈਂ ਉਸ ਨੂੰ ਲੱਭਦਾ ਹੋਇਆ ਬਾਹਰ ਗਿਆ ਤਾਂ ਦੇਖਿਆ ਰਵੀਨਾ ਬਾਲਕੋਨੀ ਵਿੱਚ ਖੜ੍ਹੀ ਹੋ ਕੇ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਰਾਤ ਹੋਣ ਕਾਰਨ ਕਾਫੀ ਸੰਨਾਟਾ ਸੀ, ਇਸ ਲਈ ਮੈਨੂੰ ਫੋਨ ਤੇ ਉਸ ਆਦਮੀ ਦੀ ਆਵਾਜ਼ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਉਹ ਕਹਿ ਰਿਹਾ ਸੀ ਕਿ ਤੁਸੀਂ ਆਪਣੇ ਪਤੀ ਨੂੰ ਛੱਡ ਕੇ ਮੇਰੇ ਨਾਲ ਵਿਆਹ ਕਰ ਲਵੋ, ਮੈਂ ਤੁਹਾਨੂੰ ਪੈਸਿਆਂ ਨਾਲ ਮਾਲਾ-ਮਾਲ ਕਰ ਦਿਆਂਗਾ ਤੇ ਵੈਸੇ ਵੀ ਤੇਰਾ ਪਤੀ ਮਹੀਨੇ ਦੇ ਕਿੰਨੇ ਕਮਾਉਂਦਾ ਹੋਵੇਗਾ, ਉਹ ਤਾਂ ਤੁਹਾਡੀਆਂ ਜ਼ਰੂਰਤਾਂ ਵੀ ਪੂਰੀਆਂ ਨਹੀਂ ਕਰ ਸਕਦਾ ਹੋਵੇਗਾ। ਫਿਰ ਰਵੀਨਾ ਨੇ ਕਿਹਾ, ਤੁਸੀਂ ਠੀਕ ਕਹਿੰਦੇ ਹੋ, ਜਦੋਂ ਤੋਂ ਮੇਰਾ ਵਿਆਹ ਹੋਇਆ ਹੈ ਉਹ ਨਾ ਤਾਂ ਮੈਨੂੰ ਕਿਤੇ ਲੈ ਕੇ ਜਾਂਦਾ ਹੈ ਤੇ ਨਾ ਹੀ ਮੇਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੈ। ਹੁਣ ਮੈਨੂੰ ਉਸ ਨਾਲ ਰਹਿਣਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਹੈ। ਰਵੀਨਾ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਵੱਡਾ ਝਟਕਾ ਲੱਗਾ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਜਿਸ ਔਰਤ ਨੂੰ ਮੈਂ ਆਪਣਾ ਸੰਸਾਰ ਤੇ ਸਭ ਕੁਝ ਸਮਝਦਾ ਸੀ, ਉਸ ਔਰਤ ਦੇ ਦਿਲ ਵਿੱਚ ਮੇਰੇ ਲਈ ਕੋਈ ਇੱਜ਼ਤ ਨਹੀਂ ਸੀ। ਫਿਰ ਮੈਂ ਆਪਣੇ ਕਮਰੇ ਵਿੱਚ ਆ ਕੇ ਸੌਂ ਗਿਆ।
ਸਵੇਰੇ ਮੈਂ ਤਿਆਰ ਹੋ ਕੇ ਰਵੀਨਾ ਨੂੰ ਬਿਨਾਂ ਕੁਝ ਬੋਲੇ ਦਫ਼ਤਰ ਵਿੱਚ ਚਲਾ ਗਿਆ ਸੀ। ਸ਼ਾਮ ਨੂੰ ਜਦੋਂ ਮੈਂ ਘਰ ਵਾਪਸ ਆ ਰਿਹਾ ਸੀ ਤਾਂ ਮੈਂ ਰਸਤੇ ਵਿੱਚ ਨਕੁਲ ਦੀ ਕਾਰ ਵੇਖੀ। ਉਸ ਵਿੱਚ ਮੇਰੀ ਪਤਨੀ ਰਵੀਨਾ ਵੀ ਬੈਠੀ ਹੋਈ ਸੀ। ਇਹ ਸਭ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਇਸ ਤੋਂ ਬਾਅਦ ਮੈਂ ਚੁੱਪਚਾਪ ਘਰ ਆ ਗਿਆ ਤੇ ਅੰਦਰ ਜਾ ਕੇ ਹਾਲ ਵਿੱਚ ਬੈਠ ਗਿਆ। ਫਿਰ ਕੁਝ ਦੇਰ ਬਾਅਦ ਰਵੀਨਾ ਆਈ ਤਾਂ ਉਸਨੇ ਦੋਹਾਂ ਹੱਥਾਂ ਵਿੱਚ ਕੱਪੜਿਆਂ ਨਾਲ ਭਰੇ ਹੋਏ ਬੈਗ ਸੀ। ਮੈਂ ਰਵੀਨਾ ਨੂੰ ਪੁੱਛਿਆ ਕਿ ਤੂੰ ਕਿੱਥੇ ਗਈ ਸੀ? ਤਾਂ ਉਸਨੇ ਕਿਹਾ, ਮੈਂ ਕੁਝ ਕੱਪੜੇ ਲੈਣੇ ਸੀ, ਇਸ ਲਈ ਮੈਂ ਬਾਜ਼ਾਰ ਗਈ ਸੀ। ਮੈਂ ਕਿਹਾ, ਮੈਨੂੰ ਸਭ ਪਤਾ ਹੈ ਕਿ ਤੂੰ ਉਸ ਨਕੁਲ ਨਾਲ ਅਯਾਸ਼ੀ ਕਰਨ ਗਈ ਸੀ। ਤਾਂ ਉਸਨੇ ਕਿਹਾ, ਹਾਂ, ਮੈਂ ਉਸਦੇ ਨਾਲ ਗਈ ਸੀ ਤੇ ਉਸਨੇ ਮੈਨੂੰ ਇਹ ਸਾਰੇ ਕੱਪੜੇ ਲੈ ਕੇ ਦਿੱਤੇ ਹਨ। ਮੈਂ ਇੰਨੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਰਹਿ ਰਹੀ ਹਾਂ, ਕੀ ਤੁਸੀਂ ਕਦੇ ਮੈਨੂੰ ਇੰਨੇ ਸਾਰੇ ਕੱਪੜੇ ਲੈ ਕੇ ਦਿੱਤੇ ਸੀ? ਰਵੀਨਾ ਦੀਆਂ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹ ਹੁਣ ਮੇਰੇ ਵੱਸ ਤੋਂ ਬਾਹਰ ਹੋ ਗਈ ਹੈ। ਫਿਰ ਮੈਂ ਕਿਹਾ, ਜੇਕਰ ਤੈਨੂੰ ਨਕੁਲ ਇੰਨਾ ਹੀ ਪਿਆਰਾ ਹੈ ਤਾਂ ਜਾ ਕੇ ਉਸ ਨਾਲ ਹੀ ਰਹੋ। ਰਵੀਨਾ ਨੇ ਕਿਹਾ, ਠੀਕ ਹੈ, ਹੁਣ ਮੈਂ ਨਕੁਲ ਨਾਲ ਹੀ ਰਹਾਂਗੀ। ਅਗਲੇ ਦਿਨ ਹੀ ਰਵੀਨਾ ਨੇ ਤਲਾਕ ਦੇ ਕਾਗਜ਼ ਲਿਆ ਕੇ ਕਿਹਾ, ਇਹ ਤਲਾਕ ਦੇ ਕਾਗਜ਼ ਲਵੋ, ਮੈਂ ਇਹਨਾਂ ਤੇ ਦਸਤਖਤ ਕਰ ਦਿੱਤੇ ਹਨ ਤੇ ਤੁਸੀਂ ਵੀ ਕਰ ਦੇਵੋ। ਮੈਂ ਬਹੁਤ ਸਮਾਂ ਪਹਿਲਾਂ ਹੀ ਤੁਹਾਡੇ ਤੋਂ ਤਲਾਕ ਲੈਣਾ ਚਾਹੁੰਦੀ ਸੀ, ਪਰ ਅੱਜ ਮੈਨੂੰ ਉਹ ਮੌਕਾ ਮਿਲ ਗਿਆ ਹੈ। ਇਹ ਸਭ ਕਰਦੇ ਸਮੇਂ ਰਵੀਨਾ ਬਿਲਕੁਲ ਵੀ ਮਹਿਸੂਸ ਨਹੀਂ ਕਰ ਰਹੀ ਸੀ ਕਿ ਉਹ ਕੁਝ ਗਲਤ ਕਰ ਰਹੀ ਹੈ। ਇਸ ਦੇ ਉਲਟ ਉਹ ਇਹ ਸਭ ਕਰਕੇ ਬਹੁਤ ਖੁਸ਼ ਸੀ। ਮੈਂ ਤਲਾਕ ਦੇ ਕਾਗਜ਼ਾਂ ਤੇ ਦਸਤਖਤ ਕਰ ਦਿੱਤੇ ਤੇ ਫਿਰ ਕੁਝ ਦੇਰ ਬਾਅਦ ਮੈਂ ਬੋਲਿਆ, ਨਕੁਲ, ਬਾਹਰ ਆ ਜਾਵੋ। ਉਦੋਂ ਹੀ ਨਕੁਲ ਪਿਛਲੇ ਕਮਰੇ ਵਿੱਚੋਂ ਬਾਹਰ ਆ ਗਿਆ ਸੀ। ਉਸ ਨੂੰ ਦੇਖ ਕੇ ਰਵੀਨਾ ਖੁਸ਼ ਹੋ ਗਈ ਤੇ ਉਸ ਦੇ ਕੋਲ ਆ ਕੇ ਕਹਿਣ ਲੱਗੀ, ਨਕੁਲ, ਮੈਂ ਇਸ ਆਦਮੀ ਨੂੰ ਤਲਾਕ ਦੇ ਦਿੱਤਾ ਹੈ, ਹੁਣ ਮੈਂ ਤੁਹਾਡੇ ਨਾਲ ਸਾਰੀ ਉਮਰ ਐਸ਼ ਕਰਾਂਗੀ। ਨਕੁਲ ਨੇ ਕਿਹਾ, ਮੈਡਮ ਜੀ, ਤੁਸੀਂ ਸ਼ਾਇਦ ਭੁੱਲ ਰਹੇ ਹੋ ਕਿ ਇਹ ਮੇਰਾ ਬਚਪਨ ਦਾ ਦੋਸਤ ਹੈ। ਇਹ ਮੈਨੂੰ ਆਪਣੇ ਭਰਾ ਤੋਂ ਵੱਧ ਸਮਝਦਾ ਹੈ। ਤੇ ਰਹੀ ਗੱਲ ਤੇਰੇ ਨਾਲ ਵਿਆਹ ਕਰਵਾਉਣ ਦੀ, ਜਦੋਂ ਤੂੰ ਆਪਣੇ ਪਤੀ ਦੀ ਨਹੀਂ ਹੋ ਸਕੀ ਤਾਂ ਮੇਰੀ ਕੀ ਹੋਵੇਂਗੀ? ਨਕੁਲ ਦੇ ਮੂੰਹ ਤੋਂ ਇਹ ਬੋਲ ਸੁਣ ਕੇ ਰਵੀਨਾ ਦੇ ਚਿਹਰੇ ਤੋਂ ਹਾਸਾ ਗਾਇਬ ਹੋ ਗਿਆ ਸੀ ਤੇ ਉਹ ਕਹਿਣ ਲੱਗੀ, ਨਕੁਲ, ਇਹ ਕੀ ਕਹਿ ਰਹੇ ਹੈ? ਤੁਸੀਂ ਤਾਂ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਵਿਆਹ ਕਰੋਗੇ ਤੇ ਮੈਨੂੰ ਪੈਸੇ ਪੱਖੋਂ ਅਮੀਰ ਬਣਾ ਦੇਵੋਗੇ, ਮੈਂ ਮਾਲਾਮਾਲ ਹੋ ਜਾਵਾਂਗੀ। ਨਕੁਲ ਨੇ ਕਿਹਾ, ਪੈਸੇ ਪੱਖੋਂ ਅਮੀਰ? ਜਦੋਂ ਮੈਂ ਖੁਦ ਹੀ ਬੇਰੁਜ਼ਗਾਰ ਹਾਂ ਤਾਂ ਤੈਨੂੰ ਅਮੀਰ ਕਿਵੇਂ ਬਣਾਵਾਂਗਾ? ਰਵੀਨਾ ਨੇ ਕਿਹਾ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਹੈ। ਉਦੋਂ ਹੀ ਮੈਂ ਕਿਹਾ, ਮੈਂ ਦੱਸਦਾ ਹਾਂ, ਜਦੋਂ ਮੈਨੂੰ ਪਤਾ ਲੱਗਾ ਕਿ ਤੂੰ ਪੈਸੇ ਲਈ ਕੁਝ ਵੀ ਕਰ ਸਕਦੀ ਹੈ ਤੇ ਇੱਥੋਂ ਤੱਕ ਕਿ ਤੂੰ ਮੈਨੂੰ ਛੱਡ ਵੀ ਸਕਦੀ ਹੈ, ਫਿਰ ਮੈਂ ਆਪਣੇ ਦੋਸਤ ਨਕੁਲ ਨਾਲ ਮਿਲ ਕੇ ਇੱਕ ਯੋਜਨਾ ਬਣਾਈ ਤੇ ਤੇਰੀ ਪਰਖ ਲੈਣ ਬਾਰੇ ਸੋਚਿਆ।
ਤੂੰ ਇਸ ਪ੍ਰੀਖਿਆ ਵਿੱਚ ਫੇਲ ਹੋ ਗਈ ਹੈ। ਰਵੀਨਾ ਨੇ ਕਿਹਾ, ਤੁਸੀਂ ਅਜਿਹਾ ਨਹੀਂ ਕਰ ਸਕਦੇ ਹੋ, ਤੁਸੀਂ ਮੈਨੂੰ ਤਲਾਕ ਨਹੀਂ ਦੇ ਸਕਦੇ ਹੋ। ਮੈਂ ਕਿਹਾ, ਰਵੀਨਾ, ਤਲਾਕ ਮੈਂ ਨਹੀਂ, ਤੂੰ ਦਿੱਤਾ ਹੈ। ਮੈਂ ਤਾਂ ਤੈਨੂੰ ਸਿਰਫ ਪਿਆਰ ਕਰਦਾ ਸੀ। ਨਾਲੇ ਹਾਂ, ਹੁਣ ਤੁਹਾਡੀ ਖੇਡ ਖਤਮ ਹੋ ਗਈ ਹੈ, ਆਪਣਾ ਸਮਾਨ ਚੁੱਕ ਤੇ ਇੱਥੋਂ ਚਲੀ ਜਾ। ਰਵੀਨਾ ਨੇ ਰੋਂਦੀ ਹੋਈ ਨੇ ਕਿਹਾ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਅਜਿਹੀ ਗਲਤੀ ਨਹੀਂ ਕਰਾਂਗੀ। ਪਰ ਮੈਂ ਉਸਦੀ ਇੱਕ ਨਾ ਸੁਣੀ ਤੇ ਉਸਨੂੰ ਉਸਦੇ ਸਮਾਨ ਸਮੇਤ ਘਰ ਤੋਂ ਬਾਹਰ ਕੱਢ ਦਿੱਤਾ। ਮੇਰੇ ਦੋਸਤ ਨਕੁਲ ਨੇ ਸੱਚ ਦਾ ਪਤਾ ਕਰਨ ਲਈ ਮੇਰੀ ਮਦਦ ਕੀਤੀ, ਕਿਉਂਕਿ ਉਸ ਨੇ ਵੀ ਰਵੀਨਾ ਨੂੰ ਬਾਹਰ ਕਿਸੇ ਵਿਅਕਤੀ ਨਾਲ ਵੇਖਿਆ ਸੀ। ਉਸ ਦਿਨ ਬਾਥਰੂਮ ਤੋਂ ਵੀ ਕੋਈ ਵਿਅਕਤੀ ਬਾਹਰ ਗਿਆ ਸੀ। ਉਹ ਮੇਰਾ ਵਹਿਮ ਨਹੀਂ ਸੀ। ਰਵੀਨਾ ਨੇ ਪੈਸੇ ਦੇ ਲਾਲਚ ਕਾਰਨ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਲਿਆ ਸੀ। ਉਹ ਪੈਸੇ ਲਈ ਗਲਤ ਕੰਮਾਂ ਵਿੱਚ ਪੈ ਗਈ ਸੀ। ਘਰ ਦੀਆਂ ਸਾਰੀਆਂ ਜ਼ਰੂਰਤਾਂ ਮੇਰੀ ਤਨਖਾਹ ਨਾਲ ਪੂਰੀਆਂ ਹੁੰਦੀਆਂ ਸੀ, ਪਰ ਦੂਜੇ ਲੋਕਾਂ ਵੱਲ ਵੇਖ ਕੇ ਰਵੀਨਾ ਲਾਲਚੀ ਬਿਰਤੀ ਦੀ ਬਣ ਗਈ ਸੀ। ਇਸ ਲਈ ਉਸਨੇ ਗਲਤ ਰਸਤਾ ਚੁਣ ਲਿਆ ਸੀ। ਦੋਸਤੋ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੇਵੋ ਕਿ ਤੁਹਾਨੂੰ ਕਹਾਣੀ ਕਿਵੇਂ ਲੱਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਕੇ ਤੁਸੀਂ ਕਹਾਣੀ ਨੂੰ ਪਿਆਰ ਦੇ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।